ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਜੀ ਇਮਾਨਦਾਰੀ ਦੀ। ਇਮਾਨਦਾਰੀ ਕਿਹਨੂੰ ਕਹਿੰਦੇ ਨੇ? ਇਮਾਨਦਾਰੀ ਕੀ ਹੁੰਦੀ ਆ? ਇਮਾਨਦਾਰੀ ਦਾ ਬੜਾ ਰੌਲਾ ਪੈਂਦਾ ਸੰਸਾਰ ਦੇ ਵਿੱਚ। ਸਰਕਾਰਾਂ ਆਉਂਦੀਆਂ ਨੇ, ਇਮਾਨਦਾਰੀ ਦੀ ਗੱਲ ਕਰਦੀਆਂ ਨੇ, ਵੋਟਾਂ ਲੈਂਦੀਆਂ ਨੇ, ਜਦੋਂ ਚੁਣੀਆਂ ਜਾਂਦੀਆਂ ਨੇ, ਸੱਤਾ ਦੇ ਵਿੱਚ ਆਉਂਦੀਆਂ ਤਾਂ ਉਹ ਇਮਾਨਦਾਰੀ ਨੂੰ ਪਿੱਛੇ ਰੱਖ ਦਿੰਦੀਆਂ ਨੇ। ਕੋਈ ਵੀ ਰਿਸ਼ਤਾ ਇਮਾਨਦਾਰੀ ਤੋਂ ਸ਼ੁਰੂ ਹੁੰਦਾ ਹੈ। ਇੱਕ ਔਰਤ ਤੇ ਮਰਦ ਦਾ ਰਿਸ਼ਤਾ ਵੀ ਇਮਾਨਦਾਰੀ ਤੋਂ ਸ਼ੁਰੂ ਹੁੰਦਾ ਹੈ। ਔਰਤ ਦੀ ਮਰਦ ਪ੍ਰਤੀ ਇਮਾਨਦਾਰੀ, ਮਰਦ ਦੀ ਔਰਤ ਪ੍ਰਤੀ ਇਮਾਨਦਾਰੀ। ਸੋ ਅਸੀਂ ਗੱਲ ਕਰਨੀ ਆ ਬੱਚਿਆਂ ਦੀ। ਬੱਚਿਆਂ ਦੇ ਵਿੱਚ ਸ਼ੁਰੂ ਤੋਂ ਇਮਾਨਦਾਰੀ ਦਾ ਭਾਵ ਕਿਵੇਂ ਰੱਖਿਆ ਜਾਵੇ, ਬੱਚਿਆਂ ਨੂੰ ਇਮਾਨਦਾਰੀ ਕਿਵੇਂ ਸਮਝਾਈ ਜਾਵੇ? ਸਾਡੇ ਲਈ ਜੋ ਸਭ ਤੋਂ ਬੈਸਟ ਵੇ ਹੈ ਇਮਾਨਦਾਰੀ ਸਮਝਾਉਣ ਦਾ ਜੀ, ਉਹ ਹੈ ਧਰਮ। ਗੁਰਬਾਣੀ ਦੀ ਜਿੰਨੀ ਸਿੱਖਿਆ ਹੈ, ਉਹ ਸਾਨੂੰ ਇਮਾਨਦਾਰ ਬਣਾਉਂਦੀ ਹੈ। ਗੁਰਬਾਣੀ ਨੇ ਸਾਨੂੰ ਕਿਤੇ ਛਲ ਕਪਟ ਨਹੀਂ ਸਿਖਾਇਆ। ਕਿਸੇ ਨਾਲ ਧੋਖਾ ਕਰ ਦੇਣਾ, ਕਿਸੇ ਨਾਲ ਫਰੇਬ ਕਰ ਦੇਣਾ, ਕਿਸੇ ਨੂੰ ਝੂਠ ਬੋਲ ਕੇ ਕੁਝ ਕਹਿ ਦੇਣਾ, ਤੇ ਇਹ ਸਾਨੂੰ ਨਹੀਂ ਸਿਖਾਇਆ। ਸੋ ਗੁਰਬਾਣੀ ਸਾਨੂੰ ਸੰਪੂਰਨ ਇਨਸਾਨ ਬਣਾਉਂਦੀ ਹੈ। ਸਾਰੇ ਧਰਮਾਂ ਵਾਸਤੇ ਉਪਦੇਸ਼ ਚੌ ਵਰਨਾਂ ਕੋ ਸਾਂਝਾ ਹੈ। ਕੋਈ ਜ਼ਰੂਰੀ ਨਹੀਂ ਹੈਗਾ ਇਹ ਉਪਦੇਸ਼ ਇਕੱਲੇ ਸਿੱਖ ਦੇ ਲਈ ਹੈ। ਸਾਰੇ ਸਿੱਖ ਨੇ ਜੋ ਗੁਰਬਾਣੀ ਨੂੰ ਸਮਝਦੇ ਨੇ, ਗੁਰਬਾਣੀ ਨੂੰ ਮੰਨਦੇ ਨੇ, ਗੁਰਬਾਣੀ ਤੇ ਚੱਲਦੇ ਨੇ, ਸਾਰੇ ਸਿੱਖ ਨੇ। ਸੋ ਅੱਜ ਸਾਡਾ ਜੋ ਵਿਸ਼ਾ ਹੈ ਉਹ ਹੈਗਾ ਜੀ ਇਮਾਨਦਾਰੀ, ਹੋਨੈਸਟੀ। ਇਮਾਨਦਾਰੀ ਕੀ ਚੀਜ਼ ਆ? ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਇਮਾਨਦਾਰੀ। ਬੱਚਾ ਘਰ ਦੇ ਵਿੱਚ ਛੋਟਾ ਹੈ, ਗੱਲ ਕਰਾਂਗੇ ਪੇਰੈਂਟਸ ਦੀ ਸਭ ਤੋਂ ਪਹਿਲਾਂ। ਬੱਚਾ ਘਰ 'ਚ ਛੋਟਾ ਹੈ, ਦੇਖੋ ਜੇ ਅਸੀਂ ਬੱਚੇ ਨੂੰ ਕੋਈ ਸਿੱਖਿਆ ਦੇਣੀ ਹੈ ਤਾਂ ਸਾਨੂੰ ਵੀ ਉਹ ਸਿੱਖਿਆ ਪਹਿਲਾਂ ਅਡਾਪਟ ਕਰਨੀ ਪਊਗੀ। ਪੇਰੈਂਟਸ ਦੀ ਵੀ ਇਹ ਜ਼ਿੰਮੇਵਾਰੀ ਹੁੰਦੀ ਆ। ਬੱਚਾ ਘਰ 'ਚ ਛੋਟਾ, ਕਿਸੇ ਨੇ ਨੌਕ ਕੀਤਾ, ਗੇਟ ਖੜਕਾਇਆ, ਬੱਚਾ ਗਿਆ, ਜਿਹੜਾ ਬੰਦਾ ਘਰੇ ਆਇਆ ਉਹਨੇ ਪੁੱਛਿਆ ਵੀ ਤੇਰੇ ਡੈਡੀ ਹੈਗੇ ਨੇ ਘਰੇ? ਤੇ ਬੱਚੇ ਨੂੰ ਕਹਿ ਕੇ ਭੇਜਿਆ ਸੀ ਵੀ ਤੂੰ ਬੋਲ ਦੀਂ ਵੀ ਡੈਡੀ ਹੈ ਨਹੀਂ। ਹੁਣ ਉਹ ਬੱਚੇ ਦੇ ਅੰਦਰ, ਬੱਚੇ ਨੇ ਕੈਚ ਕੀਤੀ ਗੱਲ ਵੀ ਮੇਰਾ ਡੈਡੀ ਤਾਂ ਅੰਦਰ ਆ, ਪਰ ਕਹਿ ਰਿਹਾ ਵੀ ਮੈਂ ਹੈ ਨਹੀਂ। ਬੱਚੇ ਦੇ ਮਨ ਦੇ ਵਿੱਚ ਇੱਕ ਐਸੀ ਚੀਜ਼ ਤੁਸੀਂ ਲਿਖ ਦਿੱਤੀ ਜਿਹੜੀ ਦਾ ਫਲ ਤੁਸੀਂ ਆਉਣ ਵਾਲੇ ਟਾਈਮ 'ਚ ਭੋਗਣਾ ਪਏਗਾ ਪੇਰੈਂਟਸ ਨੂੰ। ਉਹੀ ਬੱਚਾ ਇਹ ਕਹੇਗਾ ਵੀ ਮੈਂ ਚੱਲਿਆ ਕਾਲਜ, ਜਾਏਗਾ ਕਿਤੇ ਹੋਰ। ਉਹੀ ਬੱਚਾ ਆਪਣੀ ਘਰਵਾਲੀ ਨੂੰ ਕਹੂਗਾ ਮੈਂ ਚੱਲਿਆ ਆਫਿਸ, ਜਾਏਗਾ ਕਿਤੇ ਹੋਰ। ਇਹ ਐਸਾ ਬੀਜ ਬੀਜ ਦਿੱਤਾ ਅਸੀਂ ਨੇ, ਜਿਹੜੇ ਬੀਜ ਨੇ ਕਿੰਨਾ ਖਤਰਨਾਕ ਰੂਪ ਲੈ ਲੈਣਾ ਸਾਨੂੰ ਨਹੀਂ ਪਤਾ। ਇਸ ਕਰਕੇ ਆਪਾਂ ਨੇ ਕੋਸ਼ਿਸ਼ ਕਰਨੀ ਆ, ਅਸੀਂ ਬੱਚਿਆਂ ਦੇ ਸਾਹਮਣੇ ਸੱਚ ਬੋਲਣਾ ਹੈ, ਅਸੀਂ ਬੱਚਿਆਂ ਨੂੰ ਇਮਾਨਦਾਰ ਬਣ ਕੇ ਦਿਖਾਉਣਾ ਪੇਰੈਂਟਸ ਨੇ। ਬੱਚਾ ਇਮਾਨਦਾਰ ਤਾਂ ਬਣੂਗਾ, ਪਹਿਲਾ ਫਰਜ਼ ਸਾਡਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਇਮਾਨਦਾਰੀ ਸ਼ੁਰੂ ਕਿਵੇਂ ਕਰੀਏ ਘਰ ਦੇ ਵਿੱਚ, ਬੱਚੇ ਨੂੰ ਇਮਾਨਦਾਰ ਕਿਵੇਂ ਬਣਾਉਣਾ ਹੈ, ਬੱਚਾ ਇਮਾਨਦਾਰ ਕਿਵੇਂ ਬਣ ਸਕਦਾ। ਇਹ ਹੁਣ ਗੱਲ ਬੱਚਿਆਂ ਦੀ ਕਰਨੀ ਆ ਆਪਾਂ ਨੇ। ਪਹਿਲੀ ਹੈਗੀ ਬੱਚਾ ਆਪਣੇ ਆਪ ਪ੍ਰਤੀ ਇਮਾਨਦਾਰ ਹੋਵੇ। ਹੁਣ ਬੱਚਾ ਆਪਣੇ ਆਪ ਪ੍ਰਤੀ ਇਮਾਨਦਾਰ ਕਿਵੇਂ ਹੋਵੇ? ਤੁਸੀਂ ਛੋਟੇ ਬੱਚੇ ਹੋ ਘਰਾਂ ਦੇ ਵਿੱਚ ਪੁੱਤਰ, ਤੁਸੀਂ ਗੱਲਾਂ ਸੁਣ ਰਹੇ ਹੋ, ਕੋਈ 5 ਸਾਲ ਦਾ ਬੱਚਾ, 6 ਸਾਲ ਦਾ, 12-15 ਸਾਲ ਤੱਕ ਬੱਚਿਆਂ ਵਾਸਤੇ ਆਪਾਂ ਇਹ ਅੱਜ ਦਾ ਜਿਹੜੀ ਆਪਾਂ ਇਹ ਕਲਾਸ ਦੀ ਰਿਕਾਰਡਿੰਗ ਕਰ ਰਹੇ ਹਾਂ। ਬੱਚੇ ਨੇ ਇਮਾਨਦਾਰ ਕਿਵੇਂ ਹੋਣਾ ਹੈ? ਬੱਚੇ ਨੇ ਆਪਣੀ ਬੁੱਕ ਦੇ ਵਿੱਚ ਪੜ੍ਹਿਆ ਵੀ ਜੋ ਫਾਸਟ ਫੂਡ ਆ, ਇਹ ਸਾਡੀ ਹੈਲਥ ਵਾਸਤੇ ਸਭ ਤੋਂ ਮਾੜਾ ਹੈ। ਬੱਚੇ ਨੇ ਪੜ੍ਹਿਆ ਵੀ ਜੋ ਕੈਮੀਕਲਸ ਕੋਲਡ ਡਰਿੰਕ ਦੇ ਵਿੱਚ ਪਾਏ ਜਾਂਦੇ ਨੇ, ਉਹ ਸਭ ਤੋਂ ਖਤਰਨਾਕ ਕੈਮੀਕਲਸ ਨੇ, ਜਿਹੜੇ ਸਾਡੇ ਸਰੀਰ ਦੇ ਵਿੱਚ ਸਾਡੀਆਂ ਬੋਨਸ ਨੂੰ, ਹੱਡੀਆਂ ਨੂੰ ਖਤਮ ਕਰ ਦਿੰਦੇ ਨੇ, ਉਹਨਾਂ ਨੂੰ ਖੋਰ ਦਿੰਦੇ ਨੇ। ਕੈਲਸ਼ੀਅਮ ਦੀ ਮਾਤਰਾ ਸਾਡੇ ਬਲੱਡ ਨੂੰ ਤੇਜ਼ਾਬੀ ਬਣਾ ਦਿੰਦੇ ਨੇ। ਤੇਜ਼ਾਬੀ ਬਲੱਡ ਨੂੰ ਫਿਰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ ਨੇ। ਬੱਚੇ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ, ਚਾਹੇ ਉਹਨੇ ਕਿਤਾਬ 'ਚੋਂ ਪੜ੍ਹਿਆ, ਚਾਹੇ ਉਸ ਬੱਚੇ ਨੇ ਕਿਸੇ ਨੇ ਉਹਦੇ ਘਰੇ ਆ ਕੇ ਦੱਸਿਆ, ਚਾਹੇ ਉਹਦੇ ਟੀਚਰ ਨੇ ਦੱਸਿਆ, ਬੱਚੇ ਨੂੰ ਪਤਾ ਲੱਗਿਆ, ਚਾਹੇ ਉਹਨੇ ਥਰੂ ਅਖਬਾਰ ਦੇ ਵਿੱਚ ਪੜ੍ਹਿਆ, ਚਾਹੇ ਬੱਚੇ ਨੇ ਟੀਵੀ ਦੇ ਵਿੱਚ ਦੇਖਿਆ, ਕੋਈ ਹੈਲਥ ਦੇ ਜਦੋਂ ਡਾਕਟਰ ਬੈਠਦਾ ਉਹ ਦੱਸ ਰਿਹਾ। ਹੁਣ ਬੱਚੇ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਤੇ ਬੱਚਾ ਫਿਰ ਕੋਲਡ ਡਰਿੰਕ ਪੀ ਰਿਹਾ, ਬੱਚਾ ਫਿਰ ਫਾਸਟ ਫੂਡ ਖਾ ਰਿਹਾ, ਆਪਣੀ ਸਿਹਤ ਖਰਾਬ ਕਰ ਰਿਹਾ, ਤੇ ਬੱਚਾ ਇਮਾਨਦਾਰ ਨਹੀਂ ਹੈ। ਤੁਸੀਂ ਪੁੱਤਰ ਇਮਾਨਦਾਰੀ ਛੱਡ ਦਿੱਤੀ। ਤੁਹਾਨੂੰ ਤਾਂ ਪਤਾ ਸੀਗਾ ਵੀ ਇਹ ਚੀਜ਼ਾਂ ਮਾੜੀਆਂ ਨੇ, ਤੁਸੀਂ ਫੇਰ ਖਾਣ ਲੱਗ ਗਏ। ਇਹਦਾ ਮਤਲਬ ਤੁਹਾਡੀ ਇਮਾਨਦਾਰੀ ਕਿੱਥੇ ਗਈ? ਤੁਸੀਂ ਤਾਂ ਆਪਣੇ ਆਪ ਪ੍ਰਤੀ ਸੱਚੇ ਨਾ ਹੋਏ। ਇਸ ਕਰਕੇ ਪੁੱਤਰ, ਸਾਨੂੰ ਜਿਹੜੀ ਚੀਜ਼ ਦਾ ਪਤਾ ਲੱਗ ਜਾਏ ਨਾ ਵੀ ਇਹ ਚੀਜ਼ ਗਲਤ ਆ ਸਾਡੇ ਵਾਸਤੇ, ਅਸੀਂ ਉਹ ਨਹੀਂ ਕਰਨੀ। ਚਾਹੇ ਬੋਲਣਾ ਹੈ, ਚਾਹੇ ਉਹ ਖਾਣਾ ਹੈ, ਚਾਹੇ ਉਹ ਪਹਿਨਣਾ ਹੈ। ਬੱਚੀ ਨੂੰ ਆਪਣੀ ਮਾਂ ਨੇ ਕਿਹਾ ਉਸ ਦੀ ਨੇ ਵੀ ਪੁੱਤਰ, ਇਹ ਡਰੈਸ ਨਹੀਂ ਪਾਉਣੀ ਹੈਗੀ, ਇਹ ਚੰਗੀ ਨਹੀਂ ਲੱਗਦੀ ਤੈਨੂੰ, ਇਹ ਸੱਭਿਅਕ ਨਹੀਂ ਹੈ। ਪਰ ਬੱਚੀ ਫੇਰ ਪਾ ਰਹੀ ਹੈ, ਛੋਟੀ ਬੱਚੀ। ਫਿਰ ਇਹ ਉਹ ਇਮਾਨਦਾਰ, ਉਹਦੀ ਇਮਾਨਦਾਰੀ ਕਿੱਥੇ ਗਈ ਬੱਚੇ ਦੀ? ਇਮਾਨਦਾਰ ਨਹੀਂ ਹੈ। ਸੋ ਇਸ ਤਰ੍ਹਾਂ ਛੋਟੀਆਂ ਛੋਟੀਆਂ ਗੱਲਾਂ ਤੋਂ ਪੁੱਤਰ ਆਪਾਂ ਇਮਾਨਦਾਰੀ ਨੋਟ ਕਰਨੀ ਹੈ ਆਪਣੇ ਜੀਵਨ ਦੇ ਵਿੱਚ। ਤੁਸੀਂ ਆਪਣੇ ਆਪ ਪ੍ਰਤੀ ਇਮਾਨਦਾਰ ਹੋਣਾ ਪਹਿਲਾਂ ਬੱਚੇ ਨੇ। ਬੱਚਾ ਇਮਾਨਦਾਰ, ਜਦੋਂ ਬੱਚੇ ਨੂੰ ਪਤਾ ਲੱਗ ਗਿਆ ਚੀਜ਼ ਮੇਰੇ ਲਈ ਗਲਤ, ਉਹ ਨਹੀਂ ਕਰਨੀ ਹੈ। ਜੇ ਉਹ ਬੱਚਾ ਉਹੀ ਕਰਦਾ ਤਾਂ ਇਹਦਾ ਮਤਲਬ ਬੱਚਾ ਸਭ ਤੋਂ ਪਹਿਲਾਂ ਆਪਣੇ ਆਪ ਲਈ ਉਹ ਇਮਾਨਦਾਰ ਨਹੀਂ। ਜਿਹੜਾ ਆਪਣਾ ਹੀ ਭਲਾ ਨਹੀਂ ਚਾਹੁੰਦਾ, ਨਾ ਉਹ ਦੇਸ਼ ਦਾ ਭਲਾ ਚਾਹ ਸਕਦਾ, ਨਾ ਉਹ ਆਪਣੇ ਪੇਰੈਂਟਸ ਦਾ ਭਲਾ ਚਾਹੇਗਾ, ਨਾ ਉਹ ਸਮਾਜ ਦਾ ਭਲਾ ਚਾਹੇਗਾ, ਨਾ ਉਹ ਆਪਣੀ ਪਤਨੀ ਦਾ ਭਲਾ ਚਾਹੇਗਾ, ਨਾ ਉਹ ਆਪਣੇ ਬੱਚਿਆਂ ਦਾ ਭਲਾ ਚਾਹੇਗਾ, ਕਿਉਂਕਿ ਉਹ ਆਪਣਾ ਹੀ ਭਲਾ ਨਹੀਂ ਚਾਹੁੰਦਾ। ਉਹ ਤਾਂ ਆਪੇ ਗਲਤ ਰਸਤੇ ਜਾ ਰਿਹਾ ਬੱਚਾ ਹੁਣੀ ਇਸੇ ਸਮੇਂ। ਜਦੋਂ ਵੱਡਾ ਹੋਏਗਾ ਤਾਂ ਇਹ ਸਾਰੇ ਔਗਣ ਲੈ ਕੇ ਉਹਦੇ ਵਿੱਚ ਡਿਵੈਲਪ ਹੋਣਗੇ। ਬੱਚਾ ਇੱਕ ਛੋਟੀ ਐਸੀ ਜ਼ਮੀਨ ਆ ਜਿਹਦੇ ਵਿੱਚ ਜਦੋਂ ਵੀ ਅਸੀਂ ਜ਼ਰਖੇਜ਼ ਧਰਤੀ ਆ, ਜਿਹਦੇ ਵਿੱਚ ਜੋ ਬੀਜ ਦਈਏ ਉਹ ਹੌਲੀ ਹੌਲੀ ਵੱਧਦਾ ਵੱਧਦਾ ਬਹੁਤ ਵੱਡੇ ਦਰਖਤ ਦਾ ਰੂਪ ਲੈ ਲੈਂਦਾ। ਇਸ ਕਰਕੇ ਬੱਚੇ ਨੂੰ ਜੋ ਸਿੱਖਿਆ ਦੇਣੀ ਆ, ਉਹ ਬਹੁਤ ਹੀ ਧਿਆਨ ਦੇ ਨਾਲ ਗੱਲ ਕਰਨੀ ਆ ਬੱਚੇ ਦੇ ਨਾਲ। ਬੱਚੇ ਦੇ ਨਾਲ ਜਦੋਂ ਗੱਲ ਕਰਨੀ ਆ, ਇਹ ਸੋਚ ਕੇ ਗੱਲ ਕਰਨੀ ਆ, ਤੁਹਾਡੀ ਅੱਜ ਦੀ ਕਹੀ ਹੋਈ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਦਰਖਤ ਬਣਨਾ, ਬੱਚੇ ਨੇ ਉਹਨੂੰ ਅਡਾਪਟ ਕਰਨਾ ਗੱਲ ਨੇ। ਬੱਚਾ ਵਾਚ ਕਰ ਰਿਹਾ ਤੁਹਾਨੂੰ। ਪੇਰੈਂਟਸ, ਦੇਖੋ, ਇਹ ਗੱਲਾਂ ਜਿਹੜੀਆਂ ਮੈਂ ਆਪ ਜੀ ਨਾਲ ਕਰ ਰਿਹਾ, ਮੈਂ ਪੇਰੈਂਟਸ ਨਾਲ ਵੀ ਕਰ ਰਿਹਾ, ਬੱਚੇ ਨਾਲ ਵੀ ਕਰ ਰਿਹਾ। ਇਹ ਨਹੀਂ ਹੈ ਮੈਂ ਇਕੱਲੇ ਬੱਚੇ ਨੂੰ ਦੱਸ ਰਿਹਾ, ਨਹੀਂ ਤਾਂ ਬੱਚੇ ਨੂੰ ਹੋਊਗਾ ਕਿ ਸਾਨੂੰ ਇਕੱਲੇ ਨੂੰ ਅੰਕਲ ਕਹਿ ਰਹੇ ਨੇ ਤੇ ਸਾਡੇ ਡੈਡੀ ਤਾਂ ਇਹ ਗੱਲ ਮੰਨਦੇ ਨਹੀਂ, ਸਾਡੀ ਮੰਮਾ ਤਾਂ ਇਹ ਗੱਲ ਮੰਨਦੀ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਦੋਨਾਂ ਨੂੰ ਕੋਰਿਲੇਟ ਕਰਕੇ ਗੱਲ ਕਰ ਰਿਹਾ। ਜਦੋਂ ਗੱਲ ਇਕੱਲੇ ਬੱਚੇ ਦੀ ਆਏਗੀ, ਮੈਂ ਇਕੱਲੇ ਬੱਚੇ ਬਾਰੇ ਸੰਬੋਧਨ ਕਰਕੇ ਕਹਾਂਗਾ। ਪੇਰੈਂਟਸ ਨੇ ਇਹ ਧਿਆਨ ਰੱਖਣਾ ਹੈ ਵੀ ਮੈਂ ਇਮਾਨਦਾਰ ਹੋਣਾ ਬੱਚੇ ਦੇ ਸਾਹਮਣੇ, ਤਾਂ ਕਿ ਮੇਰਾ ਬੱਚਾ ਇਮਾਨਦਾਰੀ ਨੂੰ ਸਮਝੇ। ਪੇਰੈਂਟਸ ਨੇ ਇਮਾਨਦਾਰ, ਪੇਰੈਂਟਸ ਵਾਸਤੇ ਤਾਂ ਗੁਰਬਾਣੀ ਪਈ ਆ ਆਪਣੇ ਕੋਲ। ਗੁਰਬਾਣੀ ਸਾਰੀ ਇਮਾਨਦਾਰੀ ਦੀ ਪਰਿਭਾਸ਼ਾ ਹੈ। ਗੁਰਬਾਣੀ ਸਾਨੂੰ ਕੀ ਬਣਾਉਂਦੀ ਹੈ? ਇਮਾਨਦਾਰ। ਨੈਤਿਕਤਾ ਸਿਖਾਉਂਦੀ ਹੈ ਸਾਨੂੰ ਗੁਰਬਾਣੀ। ਸੋ ਇਸ ਤਰ੍ਹਾਂ ਬੱਚਿਆਂ ਵਾਸਤੇ ਸਭ ਤੋਂ ਪਹਿਲਾ ਜਿਹੜਾ ਗੁਣ ਆ, ਉਹ ਹੈਗਾ ਆਪਣੇ ਆਪ ਵਾਸਤੇ ਇਮਾਨਦਾਰ ਹੋਣਾ। ਬੱਚੇ ਨੇ ਆਪਣੇ ਆਪ ਲਈ ਇਮਾਨਦਾਰ ਹੋਣਾ ਸਭ ਤੋਂ ਪਹਿਲਾਂ, ਪਹਿਲੀ ਗੱਲ ਇਹ ਹੈ। ਦੂਜਾ, ਬੱਚੇ ਨੇ ਆਪਣੇ ਮਾਂ-ਬਾਪ ਲਈ ਇਮਾਨਦਾਰ ਹੋਣਾ। ਤੁਹਾਡੀ ਮਾਂ ਨੇ, ਤੁਹਾਡੇ ਪਿਓ ਨੇ ਤੁਹਾਨੂੰ ਕੋਈ ਗੱਲ ਕਹੀ ਪੁੱਤਰ ਵੀ ਬੇਟਾ ਇਦਾਂ ਕਰੀਂ, ਤੂੰ ਸਕੂਲ ਜਾਈਂ, ਸਕੂਲ ਜਾ ਕੇ ਆ ਕੇ ਪਹਿਲਾਂ ਤੂੰ ਹੋਮਵਰਕ ਕਰ ਲਿਆ ਕਰ, ਖੇਡਣ ਬਾਅਦ ਚ ਚਲਿਆ ਜਾਇਆ ਕਰ। ਪਰ ਬੱਚਾ ਖੇਡਣ ਪਹਿਲਾਂ ਚਲਾ ਜਾਂਦਾ। ਹੋਮਵਰਕ ਕਰਦੇ ਟਾਈਮ ਉਹ ਥੱਕ ਜਾਂਦਾ, ਹੋਮਵਰਕ ਹੁੰਦਾ ਨਹੀਂ ਹੈਗਾ, ਅਗਲੇ ਦਿਨ ਦਾ ਹੋਮਵਰਕ ਫੇਰ ਮਿਲ ਜਾਂਦਾ ਤੇ ਬੱਚਾ ਟੈਨਸ਼ਨ ਲੈਂਦਾ। ਸਕੂਲ ਦੇ ਵਿੱਚ ਉਹਨੂੰ ਡਾਂਟਣਾ ਪੈਂਦਾ ਵੀ ਟੀਚਰ ਨੂੰ, ਫਿਰ ਪੇਰੈਂਟਸ ਦੀ ਗੱਲ ਆਉਂਦੀ ਹੈ। ਹੁਣ ਬੱਚਾ ਆਪਣੇ ਮਾਂ-ਬਾਪ ਲਈ ਇਮਾਨਦਾਰੀ ਛੱਡ ਗਿਆ, ਨਹੀਂ ਕਰ ਹੋਇਆ ਹੈ ਇਮਾਨਦਾਰ। ਸੋ ਪੁੱਤਰ, ਤੁਸੀਂ ਪਹਿਲਾਂ ਤਾਂ ਆਪਣੇ ਆਪ ਲਈ ਇਮਾਨਦਾਰ ਹੋਣਾ, ਫਿਰ ਤੁਸੀਂ ਆਪਣੇ ਪੇਰੈਂਟਸ ਲਈ ਇਮਾਨਦਾਰ ਹੋਣਾ ਆਪਣੇ ਆਪ ਤੋਂ ਬਾਅਦ। ਜੋ ਤੁਹਾਨੂੰ ਬੱਚੇ ਤੁਹਾਡੇ ਪੇਰੈਂਟਸ ਸਿੱਖਿਆ ਦੇ ਰਹੇ ਨੇ, ਤੁਸੀਂ ਉਹ ਗੱਲਾਂ ਸੁਣਨੀਆਂ ਨੇ, ਮੰਨਣੀਆਂ ਨੇ ਪੁੱਤਰ। ਉਹ ਉਹਨਾਂ ਨੇ ਦੁਨੀਆ ਦੇਖੀ ਹੋਈ ਆ, ਉਹਨਾਂ ਨੇ ਸਭ ਕੁਝ ਦੇਖਿਆ, ਜੋ ਉਹਨਾਂ ਨੇ ਤੱਤਾ ਠੰਡਾ ਦੁੱਖ ਸੁੱਖ ਦੇਖੇ ਨੇ, ਤੁਹਾਨੂੰ ਤਾਂ ਅਜੇ ਦੇਖੇ ਨਹੀਂ ਹੈਗੇ, ਤੁਸੀਂ ਤਾਂ ਹਾਲੇ ਹੁਣ ਆਏ ਹੋ। ਉਹ ਦੇਖੋ, ਕਹਿੰਦੇ ਸਭ ਤੋਂ ਸਿਆਣਾ ਉਹ ਹੁੰਦਾ ਹੈ ਜਿਹੜਾ ਦੂਜੇ ਨੂੰ ਦੇਖ ਕੇ ਸਿੱਖ ਜਾਵੇ। ਜਿਹੜਾ ਬੰਦਾ ਦੇਖ ਜੇ ਨਾ ਉਹ ਦੂਸਰੇ ਬੰਦੇ ਦਾ ਨੁਕਸਾਨ ਹੋ ਗਿਆ, ਉਸ ਰਸਤੇ ਗਿਆ ਸੀ, ਮੈਂ ਨਹੀਂ ਉਸ ਰਸਤੇ ਜਾਣਾ, ਉਹ ਹੁੰਦਾ ਸਿਆਣਾ। ਇੱਕ ਹੁੰਦਾ ਵੀ ਉਹਨੇ ਦੇਖ ਵੀ ਲਿਆ ਪਰ ਫਿਰ ਵੀ ਜਾਂਦਾ ਹੈ। ਪਤਾ ਲੱਗ ਗਿਆ ਵੀ ਉਹ ਰਸਤੇ ਫਲਾਣਾ ਬੰਦਾ ਗਿਆ ਸੀ, ਉਹਦਾ ਨੁਕਸਾਨ ਹੋ ਗਿਆ, ਤਾਂ ਉਹ ਆਪ ਵੀ ਉਸੇ ਰਸਤੇ ਜਾਂਦਾ। ਜਦੋਂ ਆਪ ਉਸ ਰਸਤੇ ਜਾਂਦਾ, ਆਪਣਾ ਵੀ ਨੁਕਸਾਨ ਕਰਾ ਕੇ ਸਿੱਖਦਾ, ਉਹ ਬਹੁਤਾ ਸਿਆਣਾ ਨਹੀਂ ਹੁੰਦਾ। ਇੱਕ ਹੁੰਦਾ ਬਾਰ-ਬਾਰ ਉਸੇ ਰਸਤੇ ਜਾਂਦਾ ਨੁਕਸਾਨ ਹੋਣ ਦੇ ਬਾਵਜੂਦ, ਉਹਨੂੰ ਮੂਰਖ ਬੋਲਦੇ ਨੇ, ਉਹ ਮੂਰਖ ਹੈ। ਸੋ ਇਸ ਕਰਕੇ ਅਸੀਂ ਸਿਆਣੇ ਬਣਨਾ, ਅਸੀਂ ਇਮਾਨਦਾਰ ਬਣਨਾ। ਅਸੀਂ ਆਪਣੇ ਪੇਰੈਂਟਸ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ, ਉਹਨਾਂ ਨੇ ਸਾਡੇ ਭਲੇ ਵਾਸਤੇ, ਉਹਨਾਂ ਨੇ ਉਹ ਦੂਰ ਦ੍ਰਿਸ਼ਟੀ ਉਹਨਾਂ ਦੇ ਕੋਲ ਦੇ ਲੰਮੀ ਨਜ਼ਰ ਨਿਹਾਲੀ ਹੈ। ਸਮਾਜ ਦੇ ਵਿੱਚ ਕਿਵੇਂ ਰਹਿਣਾ, ਇਹ ਸਾਡੇ ਪੇਰੈਂਟਸ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਐਸੀ ਗੱਲ ਨਹੀਂ ਕਿ ਬੱਚੇ ਵੀ ਬਹੁਤ ਸਿਆਣੇ ਹੁੰਦੇ ਨੇ, ਪੇਰੈਂਟਸ ਨਾਲੋਂ ਵੱਧ ਬੱਚਾ ਸਿਆਣਾ ਹੁੰਦਾ, ਪਿੱਛੋਂ ਬੁੱਧੀ ਲੈ ਕੇ ਆਇਆ ਹੁੰਦਾ। ਉਹ ਗੱਲ ਇੱਕ ਵੱਖਰੇ ਉਹਦੇ ਤੇ ਚਲੀ ਗਈ ਐਂਗਲ ਤੇ, ਪਰ ਆਪਾਂ ਇੱਕ ਕਾਮਨ ਗੱਲ ਕਰਨੀ ਹੈ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਟੀਚਰ ਲਈ। ਬੱਚਾ ਸਕੂਲ ਚਲਿਆ ਗਿਆ, ਟੀਚਰ ਨੇ ਉਹਨੂੰ ਪਾਠ ਪੜ੍ਹਾਇਆ, ਉਹਨੂੰ ਕਿਹਾ ਪੁੱਤਰ ਇਹ ਚੀਜ਼ਾਂ ਤੂੰ ਯਾਦ ਕਰਕੇ ਆਉਣੇ ਨੇ, ਤੂੰ ਇੱਦਾਂ ਇੱਦਾਂ ਕਰਨਾ ਹੈ। ਉਹਨੂੰ ਕੁਛ ਰੂਲ ਬਣਾ ਕੇ ਦਿੱਤੇ ਵੀ ਪੁੱਤਰ ਤੂੰ ਇੱਦਾਂ ਇੱਦਾਂ ਕਰਨਾ ਹੈ, ਇੱਦਾਂ ਪੜ੍ਹਨਾ, ਇੱਦਾਂ ਆਪਣੇ ਪੇਰੈਂਟਸ ਦਾ ਧਿਆਨ ਰੱਖਣਾ, ਇੱਦਾਂ ਕਰਨਾ, ਇਮਾਨਦਾਰ ਹੋਣਾ। ਰਸਤੇ ਦੇ ਵਿੱਚ ਤੁਹਾਨੂੰ ਕੁਛ ਮਿਲ ਗਿਆ ਵੀ ਉਹ ਖਰਾਬ ਲੱਗਦਾ, ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਉਹਨੂੰ ਮੈਂ ਠੀਕ ਕਰ ਦਈਏ, ਜੇ ਨਹੀਂ ਠੀਕ ਕਰ ਸਕਦੇ ਤਾਂ ਆਪਾਂ ਇਹ ਸੋਚਣਾ ਵੀ ਚਲੋ ਇਹਨੂੰ ਕੋਈ ਹੋਰ ਠੀਕ ਕਰ ਦੇਵੇ, ਉਹ ਭਲਾ ਸੋਚਣਾ ਉਸ ਚੀਜ਼ ਦਾ। ਕੋਈ ਬੰਦਾ ਮਿਲ ਗਿਆ, ਕੋਈ ਕਿਸੇ ਦੀ ਹੈਲਪ ਕਰਨੀ ਆ, ਤੁਹਾਨੂੰ ਟੀਚਰ ਨੇ ਸਿਖਾਈ ਆ ਤੇ ਉਹ ਚੀਜ਼ ਨੂੰ ਤੁਸੀਂ ਨਹੀਂ ਮੰਨ ਰਹੇ, ਤੁਸੀਂ ਪੜ੍ਹ ਨਹੀਂ ਰਹੇ, ਤੁਸੀਂ ਕਲਾਸ 'ਚ ਬੈਠੇ ਹੋ, ਟੀਚਰ ਪੜ੍ਹਾ ਰਿਹਾ, ਤੁਹਾਡਾ ਧਿਆਨ ਕਿਤੇ ਹੋਰ ਆ। It means ਤੁਸੀਂ ਇਮਾਨਦਾਰੀ ਛੱਡਤੀ, ਤੁਸੀਂ ਇਮਾਨਦਾਰ ਨਹੀਂ ਹੈਗੇ। ਟੀਚਰ ਜੋ ਤੁਹਾਨੂੰ ਦੱਸ ਰਿਹਾ, ਜੇ ਆਪਾਂ ਨਹੀਂ ਮੰਨ ਰਹੇ ਤਾਂ ਅਸੀਂ ਇਮਾਨਦਾਰ ਨਹੀਂ ਹਾਂ ਪੁੱਤਰ। ਟੀਚਰ ਲਈ ਅਸੀਂ ਇਮਾਨਦਾਰ ਹੋਣਾ, ਕਲਾਸ ਦੇ ਵਿੱਚ ਅਸੀਂ ਹਾਜ਼ਰ ਰਹਿਣਾ, ਟੀਚਰ ਜੋ ਪੜ੍ਹਾ ਰਿਹਾ ਧਿਆਨ ਨਾਲ ਸੁਣਨਾ। ਇਹ ਨਹੀਂ ਹੈ ਵੀ ਬੈਠੇ ਅਸੀਂ ਉੱਥੇ ਹਾਂ, ਧਿਆਨ ਸਾਡਾ ਕਿਤੇ ਹੋਰ ਆ। ਜਿੱਥੇ ਸਾਡਾ ਧਿਆਨ ਅਸਲ 'ਚ ਅਸੀਂ ਉੱਥੇ ਚਲੇ ਗਏ ਹਾਂ ਪੁੱਤਰ।
ਇਸ ਚੀਜ਼ ਦਾ ਧਿਆਨ ਰੱਖਣਾ ਹੈ। ਤੀਸਰਾ ਆ ਗਿਆ ਜੀ, ਚੌਥਾ ਆ ਗਿਆ ਸਮਾਜ ਵਾਸਤੇ ਇਮਾਨਦਾਰ ਹੋਣਾ। ਸਮਾਜ ਵਾਸਤੇ ਕਿਵੇਂ ਇਮਾਨਦਾਰ ਹੋਣਾ? ਸਮਾਜ ਵਾਸਤੇ ਇਮਾਨਦਾਰ ਇਦਾਂ ਹੋਣਾ ਹੈ, ਜੋ ਸਾਡੀਆਂ ਸੋਸ਼ਲ ਜ਼ਿੰਮੇਵਾਰੀਆਂ ਨੇ, ਜੋ ਸਾਡੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ, ਅਸੀਂ ਉਹ ਵੀ ਨਿਭਾਉਣੀਆਂ ਨੇ। ਜਿਵੇਂ ਇੱਕ ਬੱਚੇ ਨੂੰ ਟੀਚਰਸ ਨੇ ਕਿਹਾ ਵੀ ਪੁੱਤਰ, ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਜਿੱਥੇ ਤੁਹਾਨੂੰ ਲਿਫਾਫਾ ਮਿਲ ਜਾਵੇ ਕੋਈ ਪਲਾਸਟਿਕ ਦਾ, ਤੁਸੀਂ ਉਹਨੂੰ ਇਕੱਠਾ ਕਰ ਦਿਓ, ਕਿਸੇ ਕਚਰੇ ਦੇ ਵਿੱਚ ਡੱਬੇ 'ਚ ਪਾ ਦਿਓ। ਕੋਈ ਬਜ਼ੁਰਗ ਸੜਕ ਪਾਰ ਕਰਨੀ ਚਾਹੁੰਦਾ ਹੈ, ਉਹ ਤੋਂ ਨਹੀਂ ਹੋ ਰਹੀ ਜਾਂ ਉਹ ਅਪੰਗ ਹੈ, ਤਾਂ ਤੁਸੀਂ ਉਹਨੂੰ ਸੜਕ ਪਾਰ ਕਰਾ ਦਿਓ। ਇਸ ਤਰ੍ਹਾਂ ਆਪਾਂ ਨੇ ਜਿਹੜੀਆਂ ਸੋਸ਼ਲ ਦੇ ਤੌਰ ਤੇ, ਸੋਸ਼ਲ ਸਮਾਜ ਤੋਂ ਦੇ ਵਿੱਚ ਰਹਿੰਦੇ ਹੋਏ ਅਸੀਂ ਨੇ ਜੋ ਸਿੱਖਿਆਵਾਂ ਲੈਣੀਆਂ ਨੇ, ਉਹਦੇ ਪ੍ਰਤੀ ਵੀ ਅਸੀਂ ਨੇ ਜਾਗਰੂਕ ਹੋਣਾ ਤੇ ਇਮਾਨਦਾਰ ਰਹਿਣਾ, ਇਮਾਨਦਾਰੀ ਨਾਲ ਕਰਨੀਆਂ ਨੇ। ਅਗਲਾ ਆ ਗਿਆ ਜੀ ਧਰਮ ਪ੍ਰਤੀ ਇਮਾਨਦਾਰੀ। ਹੁਣ ਬੱਚਾ ਵੱਡਾ ਹੋ ਰਿਹਾ ਹੌਲੀ ਹੌਲੀ, ਉਹਨੂੰ ਧਰਮ ਵੀ ਸਿੱਖੂਗਾ, ਉਹਨੂੰ ਪੇਰੈਂਟਸ ਨੂੰ ਧਰਮ ਸਿਖਾਉਣਗੇ, ਦੱਸਣਗੇ ਵੀ ਸਾਡਾ ਬੱਚਾ ਧਾਰਮਿਕ ਹੋਵੇ। ਜਦੋਂ ਧਰਮ ਗ੍ਰਹਿਣ ਕਰਦਾ ਹੈ ਤਾਂ ਬੱਚੇ ਨੇ ਧਰਮ ਕਿਵੇਂ ਗ੍ਰਹਿਣ ਕਰਨਾ ਹੈ? ਬੱਚੇ ਨੇ ਧਰਮ ਪੜ੍ਹਨਾ ਹੈ, ਫਿਰ ਦੇਖਣਾ ਵੀ ਜੇ ਉਹ ਲਿਖਿਆ ਹੈ, ਜੋ ਇਹ ਸਮਝਾਇਆ ਹੈ, ਕੀ ਇਹ ਚੀਜ਼ਾਂ ਮੇਰੇ 'ਚ ਹਨ, ਮੇਰੇ ਵਿੱਚ ਹੈਗੀਆਂ ਨੇ, ਨਹੀਂ ਹੈਗੀਆਂ, ਮੈਂ ਉਹ ਅਡਾਪਟ ਕਰਨੀਆਂ ਨੇ। ਧਰਮ ਦੇ ਵਿੱਚ ਜੋ ਕਿਹਾ ਗਿਆ ਮੈਂ ਉਹਨੂੰ ਮੰਨਣਾ ਹੈ। ਮੈਂ ਧਰਮ ਦੇ ਵਿੱਚ ਜੋ ਮੇਰੇ ਸਮਾਜ ਕਰ ਰਿਹਾ ਮੈਂ ਉਹ ਨਹੀਂ ਕਰਨਾ। ਸਮਾਜ ਇੱਕ ਗ੍ਰੰਥ ਮੰਨ ਕੇ, ਇੱਕ ਬੁੱਕ ਮੰਨ ਕੇ, ਇੱਕ ਹੋਲੀ ਬੁੱਕ ਕਹਿ ਕੇ ਤੇ ਉਸ ਦੀ ਪੂਜਾ ਕਰਦਾ ਹੈ, ਜਾਂ ਕਿਸੇ ਫੋਟੋਆਂ ਦੇ ਉੱਤੇ ਜਾਂ ਕਿਸੇ ਚੀਜ਼ ਦੇ ਉੱਤੇ ਅਗਿਆਨਤਾ ਵੱਸ ਹੋ ਕੇ ਪਿਛਲਾ ਬੋਝ ਢੋ ਰਿਹਾ ਆਪਣੇ ਬਜ਼ੁਰਗਾਂ ਦਾ, ਉਹ ਨਹੀਂ ਢੋਣਾ ਅਸੀਂ ਨੇ। ਅਸੀਂ ਗਿਆਨ 'ਚ ਦੇਖਣਾ ਗੀਤਾ 'ਚ ਕੀ ਲਿਖਿਆ ਹੋਇਆ, ਅਸੀਂ ਦੇਖਣਾ ਕੁਰਾਨ ਦੇ ਵਿੱਚ ਕੀ ਲਿਖਿਆ ਹੋਇਆ, ਅਸੀਂ ਦੇਖਣਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੀ ਲਿਖਿਆ ਹੋਇਆ, ਅਸੀਂ ਦੇਖਣਾ ਹੈ ਬਾਈਬਲ 'ਚ ਕੀ ਲਿਖਿਆ ਹੋਇਆ। ਉਹਨੂੰ ਪੜ੍ਹਨਾ ਹੈ, ਉਹਨੂੰ ਵਿਚਾਰਨਾ ਹੈ, ਉਹਦੇ ਵਿੱਚੋਂ ਚੰਗੀਆਂ ਚੀਜ਼ਾਂ ਚੱਕਣੀਆਂ ਨੇ, ਸਮਝ ਕੇ ਮੰਨਣਾ ਅਸੀਂ ਨੇ, ਅਡਾਪਟ ਕਰਨਾ। ਇਦਾਂ ਅਸੀਂ ਧਰਮ ਦੇ ਪ੍ਰਤੀ ਇਮਾਨਦਾਰ ਹੋਣਾ। ਸੋ ਇਹ ਜਿਹੜੀਆਂ ਪੰਜ ਗੁਣ ਨੇ, ਇਹ ਆਪਾਂ ਦੱਸੇ ਨੇ ਇਮਾਨਦਾਰੀ ਦੇ ਉੱਤੇ। ਇਮਾਨਦਾਰੀ, honesty is the best policy ਅੰਗਰੇਜ਼ ਵੀ ਕਹਿੰਦੇ ਨੇ। ਸੋ ਇਮਾਨਦਾਰ ਹੀ ਚੰਗਾ ਇਨਸਾਨ ਹੁੰਦਾ ਹੈ, ਇਮਾਨਦਾਰ ਹੀ ਚੰਗਾ ਅੱਛਾ ਬੱਚਾ ਹੁੰਦਾ ਹੈ, ਇਮਾਨਦਾਰ ਹੀ ਚੰਗਾ ਪਤੀ ਹੁੰਦਾ ਹੈ, ਇਮਾਨਦਾਰ ਹੀ ਚੰਗਾ ਪਿਤਾ ਹੁੰਦਾ ਹੈ, ਇਮਾਨਦਾਰ ਹੀ ਚੰਗਾ ਪਿਓ ਹੁੰਦਾ ਹੈ, ਇਮਾਨਦਾਰ ਹੀ ਚੰਗਾ ਲੀਡਰ ਹੁੰਦਾ ਹੈ। ਜੇ ਇਮਾਨਦਾਰੀ ਆ ਜਾਵੇ ਸਾਡੇ ਵਿੱਚ ਤਾਂ ਇਹ ਦੁਨੀਆ ਸਾਰੀ ਸਵਰਗ ਬਣ ਜਾਵੇ। ਅਸੀਂ ਪੁੱਤਰ ਥੋਤੋਂ ਆਸ ਰੱਖਦੇ ਹਾਂ ਵੀ ਵੱਡੇ ਹੋ ਕੇ ਤੁਸੀਂ ਇਮਾਨਦਾਰ ਹੋ, ਤਾਂ ਕਿ ਤੁਸੀਂ ਇੱਕ ਐਸਾ ਸਮਾਜ ਸਿਰਜੋ ਜੋ ਅਸੀਂ ਰਹਿੰਦੀ ਦੁਨੀਆ ਦੇ ਵਿੱਚ ਆਪਣੀਆਂ ਅੱਖਾਂ ਨਾਲ ਦੇਖ ਕੇ ਜਾਈਏ ਵੀ ਸਾਡੇ ਬੱਚਿਆਂ ਨੇ ਸਾਡੇ ਨਾਲ ਵੀ ਵਧੀਆ ਪ੍ਰਾਪਤੀਆਂ ਕੀਤੀਆਂ ਤੇ ਸਾਨੂੰ ਇੱਕ ਵਧੀਆ ਸਮਾਜ, ਨਰੋਆ ਸਮਾਜ ਦਿੱਤਾ, ਜਿਹਦੇ ਵਿੱਚੋਂ ਚੋਰੀ, ਝੂਠ ਬੋਲਣਾ, ਬੇਈਮਾਨੀ, ਠੱਗੀ ਇਹ ਦੂਰ ਕਰ ਦਿੱਤੀਆਂ। ਇਹ ਆਸ ਰੱਖ ਕੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।